ਇੱਕ ਔਰਤ ਅਤੇ ਉਸਦੇ ਚਾਰ ਪਰਿਵਾਰਕ ਮੈਂਬਰਾਂ ਨੂੰ ਇੱਕ ਪੂਰੇ ਪਿੰਡ ਵੱਲੋਂ ਉਸਦੇ ਘਰ ਦੇ ਬਾਹਰ ਹੀ ਬੰਧਕ ਬਣਾ ਲਿਆ ਜਾਂਦਾ ਤੇ ਫਿਰ ਇੱਕ ਖੰਭੇ ਨਾਲ ਬੰਨ੍ਹ ਦਿੱਤਾ ਜਾਂਦਾ ਤੇ ਇੱਕ ਬੱਚੇ ਨੂੰ ਸਾਹਮਣੇ ਲਿਆਂਦਾ ਜਾਂਦਾ ਤੇ ਕਿਹਾ ਜਾਂਦਾ ਕਿ ਤੂੰ ਇਸ ਦਾ ਇਲਾਜ ਕਰ, ਪਰ ਉਹ ਬਾਰ-ਬਾਰ ਕਹਿੰਦੀ ਹੈ ਕਿ ਮੈਂ ਇਸ ਦਾ ਇਲਾਜ ਨਹੀਂ ਕਰ ਸਕਦੀ, ਤੁਸੀਂ ਇਸ ਨੂੰ ਡਾਕਟਰ ਦੇ ਕੋਲ ਲੈ ਜਾਓ। ਪਰ ਭੀੜ ਹੌਲੀ-ਹੌਲੀ ਉਸ ਔਰਤ ਤੇ ਉਸਦੇ ਪਰਿਵਾਰ, ਜਿਸ 'ਚ ਉਸਦਾ ਪਤੀ, ਸੱਸ, ਬੇਟਾ ਤੇ ਨੂੰਹ ਸੀ ਤੇ ਖੁਦ ਉਹ ਆਪ, ਉਹਨਾਂ ਨੂੰ ਡੈਣ ਡਾਇਣ ਕਹਿ ਕੇ ਮਾਰਨਾ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਪੰਜਾਹ ਤੋਂ ਸੱਠ ਲੋਕ ਸੀ ਤੇ ਹੌਲੀ-ਹੌਲੀ ਭੀੜ ਦੀ ਗਿਣਤੀ ਵੱਧਦੀ ਜਾਂਦੀ ਆ। ਉਸ ਔਰਤ ਦੇ ਪਤੀ ਦੇ ਪੰਜ ਭਰਾ ਸੀ, ਜਿਨ੍ਹਾਂ ਨੂੰ ਵੀ ਪਿੰਡ ਵੱਲੋਂ ਉਹਨਾਂ ਦੇ ਘਰਾਂ ਦੇ ਅੰਦਰ ਹੀ ਕੈਦ ਕਰ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਕਿ ਜੇਕਰ ਤੁਸੀਂ ਬਾਹਰ ਆਏ ਤਾਂ ਤੁਹਾਡਾ ਵੀ ਇਹੀ ਹਾਲ ਕੀਤਾ ਜਾਊਗਾ। ਤੇ ਫਿਰ ਜੋ ਉਹਨਾਂ ਪੰਜਾਂ ਦੇ ਨਾਲ ਹੁੰਦਾ, ਉਹ ਤੁਹਾਡੇ ਰੌਂਗਟੇ ਖੜੇ ਕਰ ਦੂ ਤੇ ਸੋਚਣ ਲਈ ਮਜਬੂਰ ਕਰ ਦੂ ਕਿ ਇੱਕੀਵੀਂ ਸਦੀ, ਜਦੋਂ ਦੁਨੀਆ ਚੰਨ ਤੇ ਪਹੁੰਚ ਚੁੱਕੀ ਆ, ਭਾਰਤ ਦੇ ਵਿੱਚ ਅਜਿਹੀਆਂ ਚੀਜ਼ਾਂ ਅੱਜ ਵੀ ਹੁੰਦੀਆਂ ਨੇ। ਤਿੰਨ ਜੁਲਾਈ ਦੋ ਹਜ਼ਾਰ ਪੱਚੀ, ਰਾਮਦੇਵ ਨਾਮ ਦੇ ਇੱਕ ਆਦਮੀ ਦਾ ਅੱਠ ਸਾਲਾ ਬੱਚਾ ਅਚਾਨਕ ਹੀ ਬਿਮਾਰ ਹੋ ਜਾਂਦਾ, ਜਿਸ ਦਾ ਨਾਮ ਸੁਮਿਤ ਸੀ, ਤੇ ਉਹ ਪਿੰਡ ਦੇ ਹੀ ਇੱਕ ਆਦਮੀ ਨਕੁਲ ਦੇ ਕੋਲ ਜਾਂਦਾ, ਪਰ ਇਲਾਜ ਦੇ ਦੌਰਾਨ ਹੀ ਉਸ ਦੀ ਮੌਤ ਹੋ ਜਾਂਦੀ ਹੈ। ਫਿਰ ਦੋ ਤੋਂ ਤਿੰਨ ਦਿਨ ਗੁਜ਼ਰਦੇ ਨੇ ਤੇ ਬਿਲਕੁਲ ਉਵੇਂ ਹੀ ਰਾਮਦੇਵ ਦਾ ਭਾਣਜਾ ਵੀ ਬਿਮਾਰ ਹੋ ਜਾਂਦਾ। ਇਹ ਸਿਰਫ ਦੋਨੋਂ ਨਹੀਂ ਸੀ ਜਿਹੜੇ ਕਿ ਬਿਮਾਰ ਹੋਏ ਸੀ, ਬਲਕਿ ਪਿੰਡ ਦੇ ਹੋਰ ਵੀ ਕਈ ਬੱਚੇ ਸੀ ਜੋ ਬਿਮਾਰ ਹੋ ਗਏ ਤੇ ਜਲਦੀ ਮਾਰੇ ਵੀ ਗਏ। ਤੇ ਇਸੇ ਤੋਂ ਬਾਅਦ ਰਾਮਦੇਵ ਆਪਦੇ ਭਾਣਜੇ ਨੂੰ ਵੀ ਨੁਕਲ ਦੇ ਕੋਲ ਲੈ ਕੇ ਜਾਂਦਾ ਤੇ ਨੁਕਲ ਨੂੰ ਕਹਿੰਦਾ ਕਿ ਇਸ ਦਾ ਇਲਾਜ ਕਰ ਦੇ, ਪਰ ਨੁਕਲ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਇਹ ਕਹਿ ਕੇ ਕਿ ਮੈਂ ਇਸ ਦਾ ਇਲਾਜ ਨਹੀਂ ਕਰ ਸਕਦਾ ਤੇ ਜੇ ਇਸ ਦਾ ਇਲਾਜ ਕਰਵਾਉਣਾ ਤਾਂ ਦੇਵੀ ਕੋਲ ਜਾ ਜਾਂ ਫਿਰ ਉਸ ਦੇਵੀ ਦੇ ਪਤੀ ਦੇ ਕੋਲ, ਮੈਂ ਇਸ ਦਾ ਇਲਾਜ ਨਹੀਂ ਕਰ ਸਕਦਾ, ਉਹ ਮੇਰੇ ਤੋਂ ਜ਼ਿਆਦਾ ਸ਼ਕਤੀਸ਼ਾਲੀ ਆ। ਤੇ ਨਾਲ ਹੀ ਉਹ ਕਹਿੰਦਾ ਕਿ ਸੀਤਾ ਦੇਵੀ ਵੈਸੇ ਵੀ ਡੈਣ ਆ, ਜੋ ਵੀ ਚਾਰ ਪੰਜ ਬੱਚੇ ਮਰੇ ਨੇ ਉਹ ਉਸੇ ਦੀ ਵਜ੍ਹਾ ਕਰਕੇ ਮਰੇ ਨੇ। ਪਰ ਜਿਵੇਂ ਹੀ ਨੁਕਲ ਵੱਲੋਂ ਸੀਤਾ ਨੂੰ ਡੈਣ ਕਿਹਾ ਜਾਂਦਾ, ਇਹ ਗੱਲ ਪੂਰੇ ਪਿੰਡ ਦੇ ਵਿੱਚ ਅੱਗ ਵਾਂਗ ਫੈਲਦੀ ਆ ਤੇ ਫਿਰ ਜੋ ਹੁੰਦਾ ਉਹ ਤੁਹਾਡੇ ਰੋਂਗਟੇ ਖੜੇ ਕਰ ਦੂ। ਬਿਹਾਰ ਦਾ ਜ਼ਿਲ੍ਹਾ ਪੂਰਨੀਆ, ਪਿੰਡ ਰਾਣੀ ਪੱਤਾ, ਛੇ ਸੱਤ ਜੁਲਾਈ ਦੋ ਹਜ਼ਾਰ ਪੱਚੀ ਦੀ ਰਾਤ ਦਾ ਸਮਾਂ ਸੀ। ਇੱਕ ਪੰਦਰਾਂ ਕੁ ਸਾਲ ਦਾ ਲੜਕਾ ਇੱਕ ਜਗ੍ਹਾ ਲੁਕਿਆ ਹੋਇਆ ਸੀ ਤੇ ਕੁਝ ਲੋਕ ਟਾਰਚਸ ਤੇ ਮਸ਼ਾਲਾਂ ਲਈ ਪਿੰਡ 'ਚ ਫਿਰ ਰਹੇ ਸੀ ਤੇ ਉਸ ਨੂੰ ਭਾਲਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਮਿਲਿਆ ਨਹੀਂ। ਇਹਨਾਂ ਦੇ ਵਿੱਚ ਇੱਕ ਔਰਤ ਦੀ ਨਜ਼ਰ ਉਸ ਤੇ ਪੈਂਦੀ ਹੈ। ਉਹ ਔਰਤ ਉਸ ਬੱਚੇ ਦੇ ਕੋਲ ਜਾਂਦੀ ਹੈ ਤੇ ਕਹਿੰਦੀ ਹੈ ਕਿ ਬੇਟਾ, ਤੂੰ ਇੱਥੋਂ ਭੱਜ ਜਾ, ਜੇ ਤੈਨੂੰ ਕਿਸੇ ਨੇ ਦੇਖ ਲਿਆ ਤਾਂ ਇਹ ਤੈਨੂੰ ਵੀ ਮਾਰ ਦੇਣਗੇ। ਫਿਰ ਉਹ ਲੜਕਾ ਭੱਜਣਾ ਸ਼ੁਰੂ ਕਰ ਦਿੰਦਾ, ਇਸ ਦਾ ਨਾਮ ਸੋਨੂ ਸੀ, ਤੇ ਸਿੱਧਾ ਆਪਦੀ ਨਾਨੀ ਦੇ ਪਿੰਡ ਜਾ ਪਹੁੰਚਦਾ। ਨਾਨੀ ਕੋਲ ਜਾ ਪਹੁੰਚਦਾ ਤੇ ਨਾਨੀ ਦੇ ਦੁਆਰਾ ਉਸ ਨੂੰ ਸਿੱਧਾ ਹੀ ਪੁਲਿਸ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਂਦਾ ਤੇ ਪੁਲਿਸ ਦੇ ਕੋਲ ਉਹਦੇ ਦੁਆਰਾ ਸਾਰਾ ਦਾ ਸਾਰਾ ਮਾਮਲਾ ਜਿਹੜਾ ਉਹ ਦੱਸਿਆ ਜਾਂਦਾ, ਜੋ ਕਿ ਕਾਫੀ ਜ਼ਿਆਦਾ ਗੰਭੀਰ ਸੀ। ਪੁਲਿਸ ਉਸ ਦੀ ਪੂਰੀ ਕਹਾਣੀ ਸੁਣਦੀ ਹੈ ਤੇ ਤੁਰੰਤ ਹੀ ਆਲਾ ਅਧਿਕਾਰੀਆਂ ਨੂੰ ਵੀ ਸੂਚਿਤ ਕੀਤਾ ਜਾਂਦਾ। ਪੁਲਿਸ ਦੀਆਂ ਕਈ ਟੀਮਾਂ ਪਿੰਡ 'ਚ ਪਹੁੰਚਦੀਆਂ ਨੇ, ਪਰ ਪਿੰਡ ਵਿੱਚ ਕੋਈ ਵੀ ਨਜ਼ਰ ਨਹੀਂ ਸੀ ਆ ਰਿਹਾ ਤੇ ਘਰਾਂ ਦੇ ਅੰਦਰ ਤਾਲੇ ਲੱਗੇ ਹੋਏ ਸੀ। ਕੋਈ ਇੱਕਾ ਦੁੱਕਾ ਇਨਸਾਨ ਹੀ ਉੱਥੇ ਨਜ਼ਰ ਆ ਰਿਹਾ ਸੀ, ਪਰ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਤਾਂ ਉਹ ਕਹਿ ਰਹੇ ਸੀ ਕਿ ਉਹਨਾਂ ਨੂੰ ਕੁਝ ਵੀ ਨਹੀਂ ਪਤਾ। ਪਰ ਬਾਕੀ ਘਰਾਂ ਦੇ ਉੱਪਰ ਤਾਲੇ ਲੱਗੇ ਹੋਏ ਸੀ, ਪਰ ਉਹਨਾਂ ਘਰਾਂ ਦੇ ਅੰਦਰ ਜਿਹੜੇ ਪਾਲਤੂ ਜਾਨਵਰ ਸੀ ਉਹ ਉਵੇਂ ਹੀ ਖੜੇ ਹੋਏ ਸੀ।
ਇੰਨੇ ਦੇ ਵਿੱਚ ਡੌਗ ਸਕੁਐਡ ਵੀ ਉੱਥੇ ਆ ਚੁੱਕੀ ਸੀ ਤੇ ਕੁੱਤੇ ਪਿੰਡ ਚੋਂ ਸੁੰਘਦੇ ਹੋਏ ਪੁਲਿਸ ਨੂੰ ਤਿੰਨ ਕਿਲੋਮੀਟਰ ਦੂਰ ਇੱਕ ਤਲਾਬ ਦੇ ਕੋਲ ਲੈ ਕੇ ਜਾਂਦੇ ਨੇ ਤੇ ਤਲਾਬ ਦੇ ਨਜ਼ਦੀਕ ਪੰਜ ਲਾਸ਼ਾਂ ਪਈਆਂ ਹੋਈਆਂ ਸੀ, ਜੋ ਅੱਸੀ ਪ੍ਰਤੀਸ਼ਤ ਤੱਕ ਜਲ ਚੁੱਕੀਆਂ ਸੀ। ਹੁਣ ਪੁਲਿਸ ਦੇ ਵੀ ਰੌਂਗਟੇ ਖੜੇ ਹੋ ਗਏ, ਕਿਉਂਕਿ ਉਸ ਲੜਕੇ ਦੇ ਦੁਆਰਾ ਜੋ ਵੀ ਕੁਝ ਕਿਹਾ ਗਿਆ ਸੀ ਉਹ ਬਿਲਕੁਲ ਸੱਚ ਸੀ। ਦਰਅਸਲ ਇਸ ਪਿੰਡ 'ਚ ਚਾਰ ਪੰਜ ਬੱਚੇ ਮਰ ਚੁੱਕੇ ਸੀ ਤੇ ਜੋ ਨਕੁਲ ਸੀ ਉਹ ਟੋਣਾ ਟੋਟਕਾ ਕਰਕੇ ਇਲਾਜ ਕਰਿਆ ਕਰਦਾ ਸੀ। ਪਰ ਜਦੋਂ ਰਾਮਦੇਵ ਆਪਦੇ ਭਾਂਜੇ ਨੂੰ ਉਸ ਕੋਲ ਲੈ ਕੇ ਗਿਆ ਤਾਂ ਉਸ ਵੱਲੋਂ ਕਿਹਾ ਜਾਂਦਾ ਕਿ ਸੀਤਾ ਦੇਵੀ ਡੈਣ ਆ ਤੇ ਮੈਂ ਜੋ ਵੀ ਇਲਾਜ ਕਰਦਾ ਉਹ ਉਸ ਨੂੰ ਵਿਗਾੜ ਦਿੰਦੀ ਆ, ਸੋ ਤੁਸੀਂ ਉਸੇ ਤੋਂ ਇਲਾਜ ਕਰਵਾ ਲਓ। ਇਸ ਤੋਂ ਬਾਅਦ ਪਿੰਡ 'ਚ ਪੰਚਾਇਤ ਹੁੰਦੀ ਤੇ ਪੂਰੇ ਪਿੰਡ ਦੇ ਚਾਲੀ ਪੰਜਾਹ ਆਦਮੀ ਇਕੱਠੇ ਹੋ ਕੇ ਸੀਤਾ ਦੇਵੀ ਦੇ ਪਤੀ ਬਾਬੂ ਲਾਲ ਦੇ ਘਰ ਜਾ ਪਹੁੰਚਦੇ ਨੇ। ਉਸ ਸਮੇਂ ਤੱਕ ਸੀਤਾ ਦੇਵੀ ਘਰ ਨਹੀਂ ਸੀ, ਬਲਕਿ ਆਪਦੇ ਮਾਇਕੇ ਗਈ ਹੋਈ ਸੀ। ਉਹ ਬਾਬੂ ਰਾਮ ਨੂੰ ਕਹਿੰਦੇ ਨੇ ਕਿ ਤੂੰ ਇਸ ਬੱਚੇ ਨੂੰ ਠੀਕ ਕਰ, ਨਹੀਂ ਤਾਂ ਅਸੀਂ ਤੈਨੂੰ ਠੀਕ ਕਰ ਦਾਂਗੇ। ਪਰ ਉਹ ਕਹਿੰਦਾ ਕਿ ਮੈਂ ਇਸ ਨੂੰ ਠੀਕ ਨਹੀਂ ਕਰ ਸਕਦਾ, ਤੁਸੀਂ ਇਸ ਬੱਚੇ ਨੂੰ ਡਾਕਟਰ ਕੋਲ ਲੈ ਕੇ ਜਾਓ। ਪਰ ਪਿੰਡ ਵਾਲੇ ਮੰਨਦੇ ਨਹੀਂ ਤੇ ਫਿਰ ਪਿੰਡ ਵਾਲਿਆਂ ਵੱਲੋਂ ਉਸ ਦੀ ਪਤਨੀ ਨੂੰ ਵੀ ਉਸਦੇ ਮਾਇਕੇ ਤੋਂ ਲੈ ਕੇ ਆਇਆ ਜਾਂਦਾ। ਜਿਵੇਂ ਹੀ ਉਹ ਪਿੰਡ ਚ ਆਉਂਦੀ ਹੈ ਤਾਂ ਬੇਕਾਬੂ ਹੋ ਚੁੱਕੀ ਭੀੜ ਵੱਲੋਂ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ, ਧੱਕੇ ਦੇਣੇ ਸ਼ੁਰੂ ਕਰ ਦਿੱਤੇ ਜਾਂਦੇ ਨੇ। ਉਹ ਚੀਕਦੀ ਹੈ, ਚਿੱਲਾਉਂਦੀ ਹੈ, ਉਸਦਾ ਪਤੀ ਬਾਬੂ ਰਾਮ ਉਸ ਨੂੰ ਬਚਾਉਣ ਦੇ ਲਈ ਅੱਗੇ ਆਉਂਦਾ ਤਾਂ ਲੋਕਾਂ ਵੱਲੋਂ ਉਸ ਨੂੰ ਵੀ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ। ਉਸਦੀ ਸੱਤਰ ਸਾਲਾ ਬੇਬੇ ਕਾਕੇ ਦੇਵੀ ਕੋਲ ਖੜੀ ਚੀਕਾਂ ਮਾਰ ਰਹੀ ਸੀ ਕਿ ਉਹ ਮਰ ਜਾਣਗੇ, ਉਹਨਾਂ ਨੂੰ ਛੱਡ ਦਿਓ, ਪਰ ਭੀੜ ਬੇਕਾਬੂ ਹੁੰਦੀ ਜਾ ਰਹੀ ਸੀ ਤੇ ਉਹਨਾਂ ਦੇ ਦੁਆਰਾ ਉਸ ਬਜ਼ੁਰਗ ਔਰਤ ਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਇੰਨੇ ਦੇ ਵਿੱਚ ਬਾਬੂ ਲਾਲ ਦਾ ਬੇਟਾ ਮਨਜੀਤ, ਜੋ ਕਿ ਤੀਹ ਕੁ ਸਾਲ ਦਾ ਸੀ, ਉਹ ਵੀ ਆ ਗਿਆ ਤੇ ਉਸਦੇ ਦੁਆਰਾ ਛਡਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਭੀੜ ਦੇ ਵੱਲੋਂ ਉਸ ਨੂੰ ਵੀ ਆਪਣਾ ਸ਼ਿਕਾਰ ਬਣਾ ਲਿਆ ਜਾਂਦਾ ਤੇ ਨਾਲ ਹੀ ਉਸਦੀ ਪਤਨੀ ਰਾਣੀ ਦੇਵੀ ਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਉਹਨਾਂ ਸਭ ਨੂੰ ਮਾਰ ਕੁੱਟ ਕੇ ਭੀੜ ਦੇ ਦੁਆਰਾ ਇੱਕ ਖੰਭੇ ਦੇ ਨਾਲ ਬੰਨ੍ਹ ਦਿੱਤਾ ਜਾਂਦਾ। ਬਾਬੂ ਲਾਲ ਦੇ ਟੋਟਲ ਚਾਰ ਹੋਰ ਭਰਾ ਸੀ, ਪਰ ਪਿੰਡ ਵਾਲਿਆਂ ਵੱਲੋਂ ਉਹਨਾਂ ਦੇ ਘਰਾਂ ਦੇ ਅੱਗੇ ਡਾਂਗਾਂ ਲੈ ਕੇ ਖੜਾ ਹੋ ਜਾਇਆ ਜਾਂਦਾ ਤੇ ਉਸ ਨੂੰ ਕਿਹਾ ਜਾਂਦਾ ਕਿ ਜੇਕਰ ਤੁਸੀਂ ਘਰ ਦੇ ਵਿੱਚੋਂ ਨਿਕਲੇ ਉਹਨਾਂ ਨੂੰ ਬਚਾਉਣ ਦੇ ਲਈ ਤਾਂ ਅਸੀਂ ਤੁਹਾਨੂੰ ਵੀ ਇੱਥੇ ਹੀ ਖਤਮ ਕਰ ਦਿਆਂਗੇ। ਇਸ ਤੋਂ ਇਲਾਵਾ ਬਾਬੂ ਲਾਲ ਦੇ ਚਾਰ ਬੇਟੇ ਸੀ, ਇੱਕ ਮਨਜੀਤ, ਦੂਜਾ ਸੰਜੀਵ, ਲਲਿਤ ਤੇ ਸੋਨੂ। ਮਨਜੀਤ ਮੌਕੇ ਤੇ ਮੌਜੂਦ ਸੀ, ਸੰਜੀਵ ਕਿਸੇ ਹੋਰ ਰਾਜ ਦੇ ਵਿੱਚ ਕੰਮ ਕਰਦਾ ਸੀ ਤੇ ਲਲਿਤ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ, ਤੇ ਸੋਨੂ ਜੋ ਕਿ ਪੰਦਰਾਂ ਸਾਲ ਦਾ ਸੀ ਉਹ ਲੁਕਿਆ ਹੋਇਆ ਸੀ। ਪਰ ਸੋਨੂ ਦੇ ਉੱਪਰ ਇੱਕ ਔਰਤ ਦੀ ਨਜ਼ਰ ਪੈਂਦੀ ਆ ਤੇ ਸੋਨੂ ਉਸਦੇ ਕਹਿਣ ਦੇ ਉੱਤੇ ਉੱਥੋਂ ਭੱਜਦਾ ਤੇ ਸਿੱਧਾ ਪੁਲਿਸ ਦੇ ਕੋਲ ਜਾ ਪਹੁੰਚਦਾ। ਦੂਸਰੀ ਤਰਫ ਖੰਭੇ ਨਾਲ ਬੰਨੇ ਉਹਨਾਂ ਪੰਜਾਂ ਉੱਪਰ ਡੀਜ਼ਲ ਛਿੜਕ ਕੇ ਅੱਗ ਲਾ ਦਿੱਤੀ ਜਾਂਦੀ ਹੈ ਤੇ ਫਿਰ ਇੱਕ ਟਰੈਕਟਰ ਮਾਲਕ ਨੂੰ ਚਾਲੀ ਹਜ਼ਾਰ ਰੁਪਏ ਦੇ ਕੇ ਉਹਨਾਂ ਨੂੰ ਇੱਕ ਝੀਲ ਦੇ ਕਿਨਾਰੇ ਸੁਟਵਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਆਉਂਦੀ ਹੈ ਤੇ ਇਸ ਪੂਰੇ ਮਾਮਲੇ ਦੀ ਛਾਣਬੀਣ ਸ਼ੁਰੂ ਕਰ ਦਿੰਦੀ ਹੈ। ਪਰ ਸੋਚਣ ਵਾਲੀ ਗੱਲ ਇਹ ਵੀ ਆ ਕਿ ਪੂਰੇ ਪਿੰਡ ਚੋਂ ਕਿਸੇ ਇੱਕ ਨੇ ਵੀ ਪੁਲਿਸ ਨੂੰ ਫੋਨ ਕਰਨਾ ਜ਼ਰੂਰੀ ਨਹੀਂ ਸਮਝਿਆ। ਬਾਬੂ ਲਾਲ ਦੇ ਪੰਜ ਭਰਾ ਸੀ, ਜੇਕਰ ਉਹ ਘਰ ਦੇ ਵਿੱਚ ਰਹਿੰਦੇ ਹੋਏ ਵੀ ਪੁਲਿਸ ਨੂੰ ਫੋਨ ਕਰ ਦਿੰਦੇ ਤਾਂ ਸ਼ਾਇਦ ਉਹਨਾਂ ਚੋਂ ਕਿਸੇ ਦੀ ਜਾਨ ਤਾਂ ਬਚ ਹੀ ਜਾਂਦੀ। ਪਰ ਹੈਰਾਨੀ ਦੀ ਗੱਲ ਇਹ ਵੀ ਆ ਕਿ ਅੱਜ ਇੱਕੀਵੀਂ ਸਦੀ ਆ, ਕੰਪਿਊਟਰ ਤੇ ਮਸ਼ੀਨੀ ਯੁੱਗ ਆ, ਅੱਜ ਵੀ ਲੋਕ ਅਜਿਹੀਆਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਕਰਦੇ ਨੇ। ਹੁਣ ਤੱਕ ਪੁਲਿਸ ਵੱਲੋਂ ਚਾਲੀ ਤੋਂ ਪੰਜਾਹ ਲੋਕਾਂ ਦੇ ਨਾਮ ਦੇ ਉੱਪਰ ਐਫ ਆਈ ਆਰ ਦਰਜ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਵੀ ਸੌ ਤੋਂ ਦੋ ਸੌ ਅਗਿਆਤ ਲੋਕਾਂ ਦੇ ਖਿਲਾਫ ਵੀ ਪੁਲਿਸ ਦੇ ਦੁਆਰਾ ਕਾਰਵਾਈ ਕੀਤੀ ਜਾ ਰਹੀ ਆ। ਤਾਂ ਇਹ ਸੀ ਸਾਡੇ ਭਾਰਤ ਦਾ ਅੱਜ ਦਾ ਸੱਚ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ।